ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਰੌਣੀ ਗੁਰਦਰਾ ਪ੍ਰਬੰਧ ਕਮੇਟੀ ਸਿੱਖਾਂ ਦੀ ਇੱਕ ਚੁਣੀ ਹੋਈ ਜਮਾਤ ਉਹਦੀ ਅੰਤਰ ਕਮੇਟੀ ਦੀ ਜੋ ਅੱਜ ਮੀਟਿੰਗ ਹੋਈ ਆ ਉਸ ਦੇ ਵਿੱਚ ਬਹੁਤ ਵੱਡੇ ਪੰਥਕ ਮਸਲੇ ਵਿਚਾਰੇ ਗਏ ਜਿਸ ਗੱਲ ਬਾਰੇ ਆਵਾਮ ਦੇ ਅੰਦਰ ਕਈ ਤਰ੍ਹਾਂ ਦੀਆਂ ਵਿਚਾਰਾਂ ਸੀ ਉਹਨਾਂ ਵਿਚਾਰਾਂ ਤੇ ਫੁੱਲ ਚੜਾਉਂਦਿਆਂ ਹੋਇਆਂ ਜੋ ਤਖਤ ਸਹਿਬਾਨ ਦੇ ਜਗਦਰ ਸਾਹਿਬ ਬਾਰੇ ਜੋ ਫੈਸਲੇ ਲਏ ਗਏ ਉਹ ਫੈਸਲੇ ਦੇ ਵਿੱਚ ਜੋ ਭਾਈ ਕੁਲਦੀਪ ਸਿੰਘ ਜੀ ਗੜਗਜ ਜਿਹੜੇ ਕਿ ਇੱਕ ਚੰਗੇ ਉੱਗੇ ਵਿਦਵਾਨ ਨੇ ਤੇ ਇਤਿਹਾਸ ਗੁਰਬਾਣੀ ਦੇ ਗਿਆਤਾ ਨੇ ਅਤੇ ਹੋਰ ਪੰਥਕ ਸੇਵਾਵਾਂ ਤੇ ਖਾਸ ਤੌਰ ਤੇ ਜਿਹੜੇ ਅਨਾਥ ਬੱਚੇ ਆ ਉਹਨਾਂ ਦੇ ਲਈ ਉਹ ਆਪਣੀਆਂ ਸੰਸਥਾਵਾਂ ਚਲਾ ਰਹੇ ਨੇ ਬੜੇ ਲੰਬੇ ਸਮੇਂ ਤੋਂ ਉਹਨਾਂ ਨੂੰ ਜਿਹੜਾ ਕਿ ਜਥੇਦਾਰ ਕੇਸਗੜ੍ਹ ਸਾਹਿਬ ਨਾਲ ਕਾਰਜਕਾਰੀ ਜਥੇਦਾਰ ਕਾਲਤਖ ਸਾਹਿਬ ਲਾਇਆ ਗਿਆ ਉਹਨਾਂ ਦੇ ਨਾਲ ਹੀ ਬਾਬਾ ਟੇਕ ਸਿੰਘ ਧਨੌਲਾ ਜਿਹੜੇ ਕਿ ਬੜੇ ਲੰਬੇ ਸਮੇਂ ਤੋਂ ਪੰਥ ਦੀ ਜਮਾਤ ਦੇ ਅੰਦਰ ਵੱਡੀਆਂ ਸੇਵਾਵਾਂ ਕਰ ਰਹੇ ਨੇ ਸੰਤ ਮਹਾਪੁਰਸ਼ ਨੇ ਤੇ ਉਹ ਮਸਤੂਆਣਾ ਸਾਹਿਬ ਜਿਹੜੀ ਇਹ ਸੰਸਥਾ ਵਾ ਉਹਦੇ ਵਿੱਚ ਵੱਡਾ ਰਤਬਾ ਉਹਨਾਂ ਨੂੰ ਮਿਲਿਆ ਹੋਇਆ ਤੇ ਉਹ ਬੜੇ ਪੰਥਕ ਸੇਵਾਦਾਰ ਨੇ ਉਹਨਾਂ ਨੂੰ ਤਖਤਰੀ ਦੰਮਾ ਸਾਹਿਬ ਦੇ ਜਹਦਾਦਰ ਦੇ ਤੌਰ ਤੇ ਲਾਇਆ ਗਿਆ ਸੋ ਅਸੀਂ ਸਿਕਸਟੂਡੈਂਟ ਫੈਡਰੇਸ਼ਨ ਵੱਲੋਂ ਜਹਦਾਦ ਸਹਿਬਾਨ ਉਹਨਾਂ ਦਾ ਜਿੱਥੇ ਸਤਕਾਰ ਹੈ ਉਹਨਾਂ ਦਾ ਜਿੱਥੇ ਸਨਮਾਨ ਹੈ ਉਹਨਾਂ ਦਾ ਅਸੀਂ ਸਵਾਗਤ ਵੀ ਕਰਦੇ ਹਾਂ ਤੇ ਦੂਸਰੇ ਪਾਸੇ ਜਿਹੜੇ ਸਿੰਘ ਸਹਿਬਾਨ ਨੇ ਸੇਵਾ ਨਿਭਾਈ ਆ ਭਾਵੇਂ ਕਿ ਬਹੁਤ ਸਾਰੀਆਂ ਚਰਚਾਵਾਂ ਨੇ ਕਿ ਇਸ ਮੌਕੇ ਤੇ ਜੋ ਪੰਥ ਦੇ ਵਿਖੜਾ ਸਮਾ ਆਇਆ ਜੋ ਵਿਵਾਦ ਪੈਦਾ ਹੋਈ ਉਹਨਾਂ ਨੂੰ ਸਮੇਂ ਸਿਰ ਸਲਝਾਉਣਾ ਬਣਦਾ ਸੀ ਚਲੋ ਉਹ ਨਹੀਂ ਹੋ ਸਕਿਆ ਅਸੀਂ ਆਸ ਕਰਦੇ ਹਾਂ ਕਿ ਜਿਹੜੇ ਹੁਣ ਜਥੇਦਾਰ ਆਏ ਨੇ ਸਮੁੱਚੀ ਕੌਮ ਇਕਜੁੱਟ ਹੋ ਕੇ ਜਥੇਦਾਰ ਸਾਹਿਬ ਤੋਂ ਅਸੀਂ ਆਸ ਕਰਦੇ ਹਾਂ ਕਿ ਇਹ ਪੰਥ ਦੀ ਜਮਾਤ ਨੂੰ ਹੋਰ ਉੱਚਾ ਚੁੱਕਣਗੇ ਅਕਾਲ ਤਖਤ ਸਾਹਿਬ ਦੇ ਉਸ ਮਾਣ ਸਨਮਾਨ ਨੂੰ ਉਸੇ ਤਰ੍ਹਾਂ ਬਹਾਲ ਕਰਨਗੇ ਉਸ ਤੋਂ ਵੀ ਵੱਡਾ ਕਰਨਗੇ ਤੇ ਸ਼ਰੌਣੀ ਗੁਰਦਰਾ ਪਰੰਧ ਕਮੇਟੀ ਤੇ ਅਕਾਲੀ ਦਲ ਤੇ ਅਕਾਲ ਤਖਤ ਸਾਹਿਬ ਦੇ ਵਿੱਚ ਇੱਕ ਸੁਮੇਲ ਕਰਕੇ ਸਾਡੇ ਕੌਮ ਤੇ ਆ ਰਹੀਆਂ ਚੁਣੌਤੀਆਂ ਨੂੰ ਜਿਹੜਾ ਕਿ ਕੌਮ ਨੂੰ ਇਕਜੁੱਟ ਕਰਨਗੇ ਸੋ ਇਸ ਜਹਦਾਰ ਸਹਿਬਾਨ ਦਾ ਅਸੀਂ ਜਿੱਥੇ ਸਤਿਕਾਰ ਕਰਦੇ ਹਾਂ ਉਹਨਾਂ ਦਾ ਸਨਮਾਨ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਰੌਣੀ ਗੁਰਦਰਾ ਪਰੰਧ ਕਮੇਟੀ ਸਿੱਖਾਂ ਦੀ ਇੱਕ ਚੁਣੀ ਹੋਈ ਜਮਾਤ ਉਹਦੀ ਅੰਤਰ ਕਮੇਟੀ ਦੀ ਜੋ ਅੱਜ ਮੀਟਿੰਗ ਹੋਈ ਆ ਉਸ ਦੇ ਵਿੱਚ ਬਹੁਤ ਵੱਡੇ ਪੰਥਕ ਮਸਲੇ ਵਿਚਾਰੇ ਗਏ ਜਿਸ ਗੱਲ ਬਾਰੇ ਆਵਾਮ ਦੇ ਅੰਦਰ ਕਈ ਤਰ੍ਹਾਂ ਦੀਆਂ ਵਿਚਾਰਾਂ ਸੀ ਉਹਨਾਂ ਵਿਚਾਰਾਂ ਤੇ ਫੁੱਲ ਚੜਾਉਂਦਿਆਂ ਹੋਇਆਂ ਜੋ ਤਖਤ ਸਹਿਬਾਨ ਦੇ ਜਗਦਰ ਸਾਹਿਬ ਬਾਰੇ ਜੋ ਫੈਸਲੇ ਲਏ ਗਏ ਉਹ ਫੈਸਲੇ ਦੇ ਵਿੱਚ ਜੋ ਭਾਈ ਕੁਲਦੀਪ ਸਿੰਘ ਜੀ ਗੜਗੜ ਜਿਹੜੇ ਕਿ ਇੱਕ ਚੰਗੇ ਉੱਗੇ ਵਿਦਵਾਨ ਨੇ ਦੇ ਇਤਿਹਾਸ ਗੁਰਬਾਣੀ ਦੇ ਗਿਆਤਾ ਨੇ ਅਤੇ ਹੋਰ ਪੰਥਕ ਸੇਵਾਵਾਂ ਤੇ ਖਾਸ ਤੌਰ ਤੇ ਜਿਹੜੇ ਅनाथ ਬੱਚੇ ਆ ਉਹਨਾਂ ਦੇ ਲਈ ਉਹ ਆਪਣੀਆਂ ਸੰਸਥਾਵਾਂ ਚਲਾ ਰਹੇ ਨੇ ਬੜੇ ਲੰਬੇ ਸਮੇਂ ਤੋਂ ਉਹਨਾਂ ਨੂੰ ਜਿਹੜਾ ਕੀ ਜਥੇਦਾਰ ਕੇਸਗੜ੍ਹ ਸਾਹਿਬ ਨਾਲ ਕਾਰਜਕਾਰੀ ਜਥੇਦਾਰ ਕਾਲਤਖ ਸਾਹਿਬ ਲਾਇਆ ਗਿਆ ਉਹਨਾਂ ਦੇ ਨਾਲ ਹੀ ਬਾਬਾ ਟੇਕ ਸਿੰਘ ਧਨੋਲਾ ਜਿਹੜੇ ਕੀ ਬੜੇ ਲੰਬੇ ਸਮੇਂ ਤੋਂ ਪੰਥ ਦੀ ਜਮਾਤ ਦੇ ਅੰਦਰ ਵੱਡੀਆਂ ਸੇਵਾਵਾਂ ਕਰ ਰਹੇ ਨੇ ਸੰਤ ਮਹਾਪੁਰਸ਼ ਨੇ ਤੇ ਉਹ ਮਸਤੂਆਣਾ ਸਾਹਿਬ ਜਿਹੜੀ ਇਹ ਸਸਤਾ ਵਾ ਉਹਦੇ ਵਿੱਚ ਵੱਡਾ ਰਤਬਾ ਉਹਨਾਂ ਨੂੰ ਮਿਲਿਆ ਹੋਇਆ ਤੇ ਉਹ ਬੜੇ ਪੰਥਕ ਸੇਵਾਦਾਰ ਨੇ ਉਹਨਾਂ ਨੂੰ ਤਖਤਰੀ ਦੰਮਾ ਸਾਹਿਬ ਦੇ ਜਹੇਦਾਰ ਦੇ ਤੌਰ ਤੇ ਲਾਇਆ ਗਿਆ ਸੋ ਅਸੀਂ ਸਿਕਸਟੂਡੈਂਟ ਫੈਡਰੇਸ਼ਨ ਵੱਲੋਂ ਜਹੇਦਾਰ ਸਹਿਬਾਨ ਉਹਨਾਂ ਦਾ ਜਿੱਥੇ ਸਤਕਾਰ ਹੈ ਉਹਨਾਂ ਦਾ ਜਿੱਥੇ ਸਨਮਾਨ ਹੈ ਉਹਨਾਂ ਦਾ ਅਸੀਂ ਸਵਾਗਤ ਵੀ ਕਰਦੇ ਆ ਤੇ ਦੂਸਰੇ ਪਾਸੇ ਜਿਹੜੇ ਸਿੰਘ ਸਹਿਬਾਨ ਨੇ ਸੇਵਾ ਨਿਭਾਈ ਆ ਆਵੇਂ ਕਿ ਬਹੁਤ ਸਾਰੀਆਂ ਚਰਚਾਵਾਂ ਨੇ ਕਿ ਇਸ ਮੌਕੇ ਤੇ ਜੋ ਪੰਥ ਦੇ ਵਿਖੜਾ ਸਮਾ ਆਇਆ ਜੋ ਵਿਵਾਦ ਪੈਦਾ ਹੋਈ ਉਹਨਾਂ ਨੂੰ ਸਮੇਂ ਸਿਰ ਸਲਝਾਉਣਾ ਬਣਦਾ ਸੀ ਚਲੋ ਉਹ ਨਹੀਂ ਹੋ ਸਕਿਆ ਸੀ ਅਸੀਂ ਆਸ ਕਰਦੇ ਹਾਂ ਕਿ ਜਿਹੜੇ ਹੁਣ ਜਥੇਦਾਰ ਆਏ ਨੇ ਸਮੁੱਚੀ ਕੌਮ ਇਕਜੁੱਟ ਹੋ ਕੇ ਜਥੇਦਾਰ ਸਾਹਿਬ ਤੋਂ ਅਸੀਂ ਆਸ ਕਰਦੇ ਹਾਂ ਕਿ ਇਹ ਪੰਥ ਦੀ ਜਮਾਤ ਨੂੰ ਹੋਰ ਉੱਚਾ ਚੁੱਕਣਗੇ ਅਕਾਲ ਪੁਰਖ ਸਾਹਿਬ ਦੇ ਉਸ ਮਾਣ ਸਨਮਾਨ ਨੂੰ ਉਸੇ ਤਰ੍ਹਾਂ ਬਹਾਲ ਕਰਨਗੇ ਉਸ ਤੋਂ ਵੀ ਵੱਡਾ ਕਰਨਗੇ ਤੇ ਸ਼ਰੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ ਤੇ ਅਕਾਲ ਤਖਸਾਲ ਦੇ ਵਿੱਚ ਇੱਕ ਸੁਮੇਲ ਕਰਕੇ ਸਾਡੇ ਕੌਮ ਤੇ ਆ ਰਹੀਆਂ ਚੁਣੌਤੀਆਂ ਨੂੰ ਜਿਹੜਾ ਕਿ ਕੌਮ ਨੂੰ ਇੱਕਜੁੱਟ ਕਰਨਗੇ ਸੋ ਇਸ ਜਹਦਰ ਸਾਹਿਬਾਨ ਦਾ ਅਸੀਂ ਜਿੱਥੇ ਸਤਿਕਾਰ ਕਰਦੇ ਹਾਂ ਉਹਨਾਂ ਦਾ ਸਨਮਾਨ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ